ਹਾਂਜੀ, welcome back to our YouTube channel Youth of Punjab. So coffee time ਤੋਂ ਆਪਾਂ ਕੋਈ ਵੀਡੀਓ ਨਹੀਂ ਬਣਾਈ ਕਿਉਂਕਿ ਸਟੱਡੀ ਚੱਲ ਰਹੀ ਸੀ, ਐਗਜ਼ਾਮ ਚੱਲ ਰਹੇ ਸੀਗੇ ਤੇ ਪਰ ਹੁਣ ਸਾਰਾ ਕੁਝ ਖਤਮ ਹੋ ਗਿਆ, ਮਤਲਬ ਆਪਣੀ ਸਟੱਡੀ ਵੀ ਖਤਮ ਹੋ ਗਈ ਹੈ ਤੇ ਸਾਰੇ ਕਾਹੇ ਤੋਂ ਆਪਾਂ ਵਿਹਲੇ ਹੋ ਗਏ। ਹੁਣ ਆਪਾਂ ਵੀਡੀਓ ਬਣਾਉਣ ਤੇ ਹੀ ਆ। ਤਾਂ ਸਭ ਤੋਂ ਪਹਿਲਾਂ ਅੱਜ ਤੁਹਾਡੇ ਨਾਲ ਗੱਲ ਕਰਨੀ ਆ ਆਪਾਂ ਕਿ ਕੈਨੇਡਾ ਦੇ ਵਿੱਚ ਜਿਹੜੇ ਚਾਰ ਮੇਜਰ ਚੇਂਜਸ ਹੋਏ ਨੇ। ਕੱਲ ਕੱਲ ਮਾਰਕ ਮਿਲਰ ਨੇ ਸਭ ਤੋਂ ਪਹਿਲੀ ਅਨਾਉਂਸਮੈਂਟ ਕੀਤੀ ਆ, L M I A ਦੇ ਜਿਹੜੇ ਪੰਜਾਹ ਪੁਆਇੰਟ ਮਿਲਦੇ ਸੀ ਉਹ ਬੰਦ ਕਰ ਦਿੱਤੇ ਗਏ ਆ। ਸੋ ਸਭ ਤੋਂ ਪਹਿਲਾਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਇਹ ਪੰਜਾਹ ਪੁਆਇੰਟ ਸੀਗੇ ਜਿਹੜੇ, ਇਹ ਕਿਵੇਂ ਇਫੈਕਟ ਕਰਨਗੇ ਜਾਂ ਕੀ ਇਹਨਾਂ ਦਾ ਸਿਸਟਮ ਸੀਗਾ। ਸੋ ਜਦੋਂ ਬੱਚਾ ਕੋਈ ਗ੍ਰੈਜੂਏਸ਼ਨ ਕਰਕੇ ਆਉਂਦਾ ਇੰਡੀਆ ਤੋਂ ਤੇ ਇੱਥੇ ਆ ਕੇ ਉਹ ਆਪਦੀ ਸਟੱਡੀ ਕਰਦਾ ਦੋ ਸਾਲ ਦੀ, ਡਿਪਲੋਮਾ ਕਰਦਾ ਜਾਂ ਕੋਈ ਸਾਲ ਦਾ ਕਰਦਾ, ਉਸ ਤੋਂ ਬਾਅਦ ਉਹ ਕੋਈ ਸਾਲ ਦਾ ਵਰਕ ਐਕਸਪੀਰੀਅੰਸ ਲੈਂਦਾ, ਤਾਂ ਉਹ ਸਾਰਾ ਕੁਝ ਕਰਕੇ ਉਹਦੇ ਜਿਹੜੇ ਪੁਆਇੰਟ ਬਣਦੇ ਸੀਗੇ ਕੈਨੇਡਾ ਦੇ ਵਿੱਚ ਪੀਆਰ ਦੇ ਲਈ, ਉਹ ਚਾਰ ਸੌ ਚਾਲੀ ਪੰਤਾਲੀ ਤੋਂ ਲੈ ਕੇ ਚਾਰ ਸੌ ਅੱਸੀ ਪਚਾਸੀ ਤੱਕ ਜਿਹੜੇ ਇਹਦੇ ਪੀਆਰ ਪੁਆਇੰਟ ਬਣਦੇ ਸੀਗੇ ਫਾਈਲ ਲਾਉਣ ਵਾਸਤੇ। ਸੋ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਜਿਹੜੇ ਕੈਨੇਡਾ ਦੇ ਪੀਆਰ ਦੇ ਡਰਾਅ ਚੱਲ ਰਹੇ ਨੇ ਉਹ ਪੰਜ ਸੌ ਵੀਹ, ਪੱਚੀ, ਪੰਜ ਸੌ ਪੰਦਰਾਂ, ਪੰਜ ਸੌ ਵੀਹ, ਪੰਜ ਸੌ ਤੀਹ, ਪੰਜ ਸੌ ਚਾਲੀ ਤੱਕ ਚੱਲ ਰਿਹਾ ਹਜੇ। ਸੋ ਜੇ ਤੁਹਾਡੇ ਪੁਆਇੰਟ ਹੀ ਚਾਰ ਸੌ ਅੱਸੀ ਜਾਂ ਪਚਾਸੀ ਬਣਦੇ ਆ, ਤੁਹਾਨੂੰ ਪੀਆਰ ਕਿਵੇਂ ਮਿਲ ਸਕਦੀ ਹੈ, ਰਾਈਟ? ਸੋ ਉਸ ਤੋਂ ਬਾਅਦ ਜਿਹੜਾ ਸਿਸਟਮ ਚੱਲਿਆ ਕਿ ਇੱਕ L M I A ਦੇ ਪੰਜਾਹ ਪੁਆਇੰਟ ਜਿਹੜੇ ਦਿੰਦੇ ਸੀਗੀ ਸਰਕਾਰ, ਉਹ ਇੱਕ ਨਵਾਂ ਸਿਸਟਮ ਲਾਂਚ ਹੋਇਆ ਤਾਂ ਕਿ ਫਿਰ ਤੁਹਾਡੇ ਜਿਹੜੇ ਪੁਆਇੰਟ ਆ ਮੰਨ ਲਓ ਚਾਰ ਸੌ ਅੱਸੀ ਜਾਂ ਪਚਾਸੀ ਬਣਦੇ ਆ, ਜੇ ਤੁਸੀਂ L M I ਲੈਂਦੇ ਆ ਤਾਂ ਤੁਹਾਡੇ ਪੰਜਾਹ ਪੁਆਇੰਟ ਪਲੱਸ ਹੋ ਜਾਣਗੇ, ਤਾਂ ਫਿਰ ਉਦੋਂ ਅਗਲਾ ਕੋਈ ਵੀ ਡਰਾਅ ਆਊਗਾ ਤੁਹਾਨੂੰ ਪੀਆਰ ਮਿਲ ਜਾਊਗੀ, ਰਾਈਟ? ਤਾਂ ਫਿਰ ਜਿਹੜੇ ਆਪਣੇ EMPLOYER ਸੀਗੇ, ਪੰਜਾਬੀ ਲਾ ਲਓ ਜਾਂ ਕੋਈ ਵੀ ਹੋਰ EMPLOYER ਲਾ ਲਓ, ਜਿਨ੍ਹਾਂ ਨੇ L M I ਵੇਚਣੀਆਂ ਸਟਾਰਟ ਕੀਤੀਆਂ। ਹੁਣ ਫਾਰ ਐਗਜ਼ਾਮਪਲ ਤੁਹਾਨੂੰ ਦੋ ਸਾਲ ਹੋ ਗਿਆ ਆਇਆ ਨੂੰ, ਤੁਸੀਂ ਦੋ ਸਾਲ ਹੋ ਗਏ ਕੰਮ ਕਰੀ ਜਾਂਦੇ ਆ, ਪਰ ਤੁਹਾਡੇ ਪੁਆਇੰਟ ਆ ਚਾਰ ਸੌ ਅੱਸੀ ਜਾਂ ਪਚਾਸੀ ਬਣ ਰਹੇ ਆ ਤੇ ਤੁਸੀਂ ਪੀਆਰ ਦੇ ਵਿੱਚ ਫਾਈਲ ਪਾਉਣੀ ਆ, ਰਾਈਟ? ਤੁਸੀਂ ਆਪਣੇ EMPLOYER ਨਾਲ ਗੱਲ ਕਰਦੇ ਆ ਕਿ ਤੁਸੀਂ ਮੈਨੂੰ L M I ਦਿਓ, ਨਾਲੇ ਤਾਂ ਉਹਦੇ ਨਾਲ ਤੁਹਾਡਾ ਵਰਕ ਪਰਮਿਟ ਐਕਸਟੈਂਡ ਹੋ ਜਾਂਦਾ ਸੀ ਦੋ ਸਾਲ ਤੇ ਨਾਲੇ ਤੁਹਾਨੂੰ ਪੰਜਾਹ ਪੁਆਇੰਟ ਮਿਲ ਜਾਂਦੇ ਸੀ। ਸੋ ਬਹੁਤ ਸਾਰੇ EMPLOYERਾਂ ਨੇ ਫ੍ਰੀ ਵੀ ਦਿੱਤੀਆਂ, ਜਿਹੜੇ ਜੈਨੂਇਨ EMPLOYER ਨੇ, ਜਿਹੜੇ ਜੈਨੂਇਨ ਬੰਦੇ ਕੰਮ ਕਰਦੇ ਆ, ਵਧੀਆ ਕੰਮ ਕਰਦੇ ਸੀਗੇ, ਉਹਨਾਂ ਨੂੰ ਬਹੁਤ ਸਾਰੇ ਲੋਕਾਂ ਨੇ ਫ੍ਰੀ L M I ਵੀ ਦਿੱਤੀਆਂ। ਪਰ ਬਹੁਤ ਸਾਰੇ ਲੋਕਾਂ ਨੇ ਸਿਸਟਮ ਚਲਾ ਲਿਆ ਵੀ ਇਹ ਬੰਦੇ ਨੂੰ ਲੋੜ ਆ, ਇਹ ਬੰਦੇ ਨੂੰ ਹੁਣ ਪੀਆਰ ਦੀ ਲੋੜ ਹੈ, ਤਾਂ ਆਪਾਂ ਪੈਸੇ ਵੀ ਲੈ ਸਕਦੇ ਆ ਤੇ ਆਪਾਂ ਕੰਮ ਵੀ ਵੱਧ ਲੈ ਸਕਦੇ ਆ। ਸੋ ਉੱਥੇ ਫਿਰ ਸਟਾਰਟ ਹੋਇਆ ਵੀਹ ਹਜ਼ਾਰ, ਪੱਚੀ ਹਜ਼ਾਰ, ਤੀਹ ਹਜ਼ਾਰ L M I ਦੇ ਰੇਟ ਸਟਾਰਟ ਹੋਏ। ਸੋ ਬਹੁਤ ਸਾਰੇ EMPLOYERਾਂ ਨੇ ਸਟੂਡੈਂਟਾਂ ਤੋਂ ਵੀਹ ਵੀਹ ਪੱਚੀ ਪੱਚੀ ਹਜ਼ਾਰ ਲਿਆ ਤੇ ਉਹਨਾਂ ਨੂੰ L M I ਦਿੱਤੀਆਂ ਤੇ ਫਿਰ ਜਾ ਕੇ ਉਹਨਾਂ ਦੇ ਪੁਆਇੰਟ ਮੰਨ ਲਓ ਚਾਰ ਸੌ ਸੱਤਰ ਜਾਂ ਜਿਹਦਾ ਅੱਸੀ ਬਣਦੇ ਸੀ, ਪੰਜਾਹ ਪੁਆਇੰਟ ਪਲੱਸ ਹੋ ਕੇ ਪੰਜ ਸੌ ਵੀਹ ਜਾਂ ਪੱਚੀ ਪੁਆਇੰਟ ਉਹਨਾਂ ਦੇ ਪੀਆਰ ਲਈ ਬਣ ਚੁੱਕੇ ਸੀਗੇ। ਸੋ ਜਦੋਂ ਪੰਜਾਹ ਪੰਜ ਸੌ ਵੀਹ ਜਾਂ ਤੀਹ ਪੁਆਇੰਟ ਬਣ ਜਾਂਦੇ ਸੀਗੇ ਉਹਦੇ ਨਾਲ, L M I ਦੇ ਨਾਲ, ਤਾਂ ਫਿਰ ਆਪਣੀ ਜਿਹੜੀ ਫਾਈਲ ਆ ਪੂਲ 'ਚ ਪਾ ਦਿੰਦੇ ਸੀਗੇ ਤੇ ਉਹਨਾਂ ਦੀ ਜਿਹੜੀ ਪੀਆਰ ਹੋ ਜਾਂਦੀ ਸੀਗੀ। ਸੋ ਇਹ ਸਿਸਟਮ ਇਦਾਂ ਹੀ ਚੱਲੀ ਆਉਂਦਾ ਸੀ। ਪਰ ਜ਼ਰੂਰੀ ਨਹੀਂ ਵੀ ਹਰ ਇੱਕ ਬੰਦੇ ਕੋਲੇ L M I ਹੋਵੇ, ਰਾਈਟ? ਹਰ ਇੱਕ ਬੰਦਾ L M I ਲੈ ਸਕਦਾ। ਇੰਨੀਆਂ ਮਹਿੰਗੀਆਂ ਹੋ ਚੁੱਕੀਆਂ ਸੀ ਕਿ ਹਰ ਇੱਕ ਬੰਦਾ ਅਫੋਰਡ ਨਹੀਂ ਕਰ ਸਕਦਾ। ਪਰ ਹਰੇਕ ਸਟੂਡੈਂਟ ਦਾ ਜਿਹੜਾ ਟਾਈਮ ਸੀਗਾ ਦੋ ਤੋਂ ਤਿੰਨ ਸਾਲ ਹੁੰਦਾ ਪੀਆਰ ਲੈਣ ਲਈ, ਤੇ ਉਹ ਜਮਾਂ ਐਕਸਪਾਇਰ ਹੋਣ ਦੇ ਨੇੜੇ ਆ ਜਾਂਦਾ ਸੀ। ਪਰ ਹਜੇ ਵੀ ਬਹੁਤ ਸਾਰੇ ਲੋਕਾਂ ਦਾ, ਘੱਟੋ ਘੱਟ ਸੱਠ ਤੋਂ ਪੈਂਹਠ ਹਜ਼ਾਰ ਲੋਕ ਆ ਜਿਹੜੇ, ਉਹਨਾਂ ਦਾ ਪੁਆਇੰਟ ਸਿਰਫ ਚਾਰ ਸੌ ਸੱਤਰ ਤੋਂ ਜਾਂ ਚਾਰ ਸੌ ਅੱਸੀ ਤੱਕ ਬਣ ਰਿਹਾ, ਜਿਹੜੇ ਗ੍ਰੈਜੂਏਸ਼ਨ ਕਰਕੇ ਆਏ ਆ। ਸੋ ਉਹਨਾਂ ਉਹ ਵਿਚਾਰੇ ਫਾਈਲਾਂ ਲਾਉਣ ਲਈ ਬੈਠੇ ਆ ਜਾਂ ਉਹਨਾਂ ਦੀਆਂ ਫਾਈਲਾਂ ਪੂਲ 'ਚ ਪਾਈਆਂ ਹੋਈਆਂ, ਪਰ ਉਹ ਨਿਕਲਣੀਆਂ ਨਹੀਂ ਕਿਉਂਕਿ ਡਰਾਅ ਹਜੇ ਪੰਜ ਸੌ ਪੰਦਰਾਂ, ਵੀਹ, ਪੱਚੀ ਤੇ ਫਿਰਦਾ।
ਸੋ ਇਹ ਸਿਸਟਮ ਨੂੰ ਬੰਦ ਕਰਨ ਲਈ ਮਾਰਕ ਮਿਲਰ ਨੇ ਅਨਾਉਂਸਮੈਂਟ ਕੀਤੀ ਆ ਵੀ ਤੁਸੀਂ ਪੰਜਾਹ ਪੁਆਇੰਟ ਹੁਣ ਨਹੀਂ ਮਿਲਣੇ ਤੁਹਾਨੂੰ, ਤੁਸੀਂ ਫਾਈਲਾਂ ਪਾਉਣੀਆਂ ਪੀਆਰ ਚ ਪਾਓ। ਇਹਦੇ ਨਾਲ ਕੀ ਹੋਊਗਾ? ਜਿਨ੍ਹਾਂ ਨੇ ਐਲਐਮਆਈਏ ਲਈਆਂ, ਖਰੀਦੀਆਂ ਹੋਈਆਂ, ਉਹਨਾਂ ਦੇ ਪੁਆਇੰਟ ਹੁਣ ਪੰਜ ਸੌ ਪੰਜਾਹ ਜਾਂ ਪੰਜ ਸੌ ਤੀਹ ਜਾਂ ਚਾਲੀ ਬਣ ਰਹੇ ਆ, ਉਹ ਥੱਲੇ ਹੋ ਕੇ ਹੁਣ ਚਾਰ ਸੌ ਸੱਤਰ ਅੱਸੀ ਤੇ ਆ ਜਾਣਗੇ, ਕਿਉਂਕਿ ਪੁਆਇੰਟ ਮਿਲਣੇ ਨਹੀਂ। ਤੇ ਜਿੰਨੇ ਵੀ ਲੋਕ ਆਲਮੋਸਟ ਸੇਮ ਐਕਸਪੀਰੀਅੰਸ ਨਾਲ ਜਾਂ ਗ੍ਰੈਜੂਏਸ਼ਨ ਨਾਲ ਫਾਈਲ ਲਾਉਂਦੇ ਆ, ਸੋ ਆਲਮੋਸਟ ਸਾਰਿਆਂ ਦੀ ਪੀਆਰ ਹੋ ਸਕਦੀ ਹੈ ਜੇ ਇਹ ਡਰਾਅ ਥੱਲੇ ਆਵੇ ਤਾਂ। ਸੋ ਇਹ ਬਹੁਤ ਵਧੀਆ ਗੱਲ ਲੱਗੀ ਮੈਨੂੰ, ਕਿਉਂਕਿ ਹਰ ਇੱਕ ਬੰਦਾ ਪੈਸੇ ਨਹੀਂ ਲਾ ਸਕਦਾ, ਹਰ ਇੱਕ ਬੰਦਾ ਇਸ ਸਿਸਟਮ 'ਚ ਐਲਐਮਆਈਏ ਨਹੀਂ ਲੈ ਸਕਦਾ ਜਾਂ EMPLOYER ਨਹੀਂ ਦਿੰਦਾ ਕਿਸੇ ਨੂੰ। ਸੋ ਦੂਜੀ ਜਿਹੜੀ ਚੇਂਜਸ ਹੋਇਆ ਮਿੱਤਰੋ, ਦੂਜੇ ਹੋਇਆ ਕਿ ਅਸਾਈਲਮ ਨੂੰ ਲੈ ਕੇ ਕਿ ਫੇਕ ਅਸਾਈਲਮ ਲੱਗਦੀ ਹੈ। ਹੁਣ ਬਹੁਤ ਸਾਰੇ ਸਟੂਡੈਂਟਾਂ ਦੇ ਜਿਹੜੇ ਵਰਕ ਪਰਮਿਟ ਐਕਸਪਾਇਰ ਹੋਈ ਜਾਂਦੇ ਸੀ, ਤੁਹਾਨੂੰ ਪਤਾ ਤਿੰਨ ਸਾਲ ਤੋਂ ਬਾਅਦ ਤੁਸੀਂ ਇੱਥੇ ਨਹੀਂ ਰਹਿ ਸਕਦੇ, ਰਾਈਟ? ਤਾਂ ਫਿਰ ਉਹ ਕੀ ਕਰਦੇ ਆ? ਉਹ ਅਸਾਈਲਮ ਲਾ ਦਿੰਦੇ ਆ, ਰਿਫਿਊਜੀ ਲਾ ਦਿੰਦੇ ਆ। ਸੋ ਫੇਕ ਰਿਫਿਊਜੀ ਕਿਹਨੂੰ ਕਹਿੰਦੇ ਆ? ਵੀ ਹੁਣ ਮੰਨ ਲਓ ਇੱਕ ਸਟੂਡੈਂਟ ਆਇਆ, ਦੋ ਤਿੰਨ ਸਾਲ ਉਹਨੇ ਕੈਨੇਡਾ 'ਚ ਕੰਮ ਕੀਤਾ, ਹੁਣ ਉਹਦਾ ਐਕਸਪਾਇਰ ਹੋਣ ਵਾਲਾ ਵਰਕ ਪਰਮਿਟ, ਉਹ ਕਹਿੰਦਾ ਮੈਂ ਅਸਾਈਲਮ ਲਾ ਦਿਆਂ। ਉਹਨੂੰ ਕਾਹਦਾ ਖਤਰਾ? ਉਹ ਕੈਨੇਡਾ 'ਚ ਆ ਕੇ ਪੜ੍ਹਾਈ ਕਰੀ ਜਾਂਦਾ ਤਿੰਨ ਸਾਲ ਤੋਂ, ਉਹਨੇ ਪਿੱਛੇ ਆਪਦਾ ਸਟੇਟਸ ਸਟੂਡੈਂਟ ਦਿਖਾਇਆ, ਸੋ ਉਹਦੀ ਜਿਹੜੀ ਅਸਾਈਲਮ ਹੋਊਗੀ ਉਹ ਇੱਕ ਫੇਕ ਅਸਾਈਲਮ ਮੰਨੀ ਜਾਊਗੀ। ਅਸਾਈਲਮ ਜਾਂ ਰਿਫਿਊਜੀ ਉਹ ਚੀਜ਼ ਹੁੰਦੀ ਆ ਵੀ ਜੇ ਤੁਹਾਡੀ ਕੰਟਰੀ ਤੁਹਾਨੂੰ ਕੋਈ ਖਤਰਾ, ਤੁਹਾਨੂੰ ਕੋਈ ਪ੍ਰੋਬਲਮ ਆ, ਤੁਸੀਂ ਆ ਕੇ ਤੁਸੀਂ ਕੰਟਰੀ ਦਾ ਵੀਜ਼ਾ ਮਿਲ ਗਿਆ, ਤੁਸੀਂ ਆ ਕੇ ਉੱਥੇ ਰਿਫਿਊਜੀ ਪਾ ਸਕਦੇ ਹੋ ਵੀ ਹਾਂ, ਮੈਨੂੰ ਆਪਦੀ ਕੰਟਰੀ ਦੇ ਵਿੱਚ ਪਿੱਛੇ ਖਤਰਾ ਕੋਈ, ਜਾਂ ਮੈਨੂੰ ਕੋਈ ਪੋਲੀਟੀਸ਼ਨ ਸਿਸਟਮ ਦੇ ਵਿੱਚ ਹੈਗਾ ਮੈਂ, ਮੈਨੂੰ ਕੋਈ ਧਮਕੀ ਆਈ ਆ, ਮੈਨੂੰ ਕੋਈ ਪ੍ਰੋਬਲਮ ਆ ਆਪਦੀ ਕੰਟਰੀ ਦੇ ਵਿੱਚ, ਮੈਂ ਨਹੀਂ ਰਹਿ ਸਕਦਾ ਉੱਥੇ, ਮੈਨੂੰ ਮਾਰ ਦੇਣਗੇ। ਸੋ ਉਸ ਤਰੀਕੇ ਜਿਹੜੀ ਰਿਫਿਊਜੀ ਹੁੰਦੀ ਹੈ, ਜੈਨੂਅਨ ਹੁੰਦੀ ਹੈ। ਜਿਵੇਂ ਮੰਨ ਲਓ ਯੂਕਰੇਨ ਦੇ ਵਿੱਚ ਪਿੱਛੇ ਜੇ ਵਾਰ ਚੱਲੀ ਸੀਗੀ, ਉੱਥੇ ਮਤਲਬ ਕਿ ਹਮਲਾ ਹੋਇਆ ਸੀ ਉਹਨਾਂ ਦੇ ਉੱਤੇ, ਤਾਂ ਉਹ ਲੋਕਾਂ ਨੂੰ ਇੱਥੇ ਉਹ ਲੋਕ ਇੱਥੇ ਆਏ ਤੇ ਇੱਥੇ ਆ ਕੇ ਉਹਨਾਂ ਨੇ ਅਸਾਈਲਮ ਲਾਈ, ਉਹ ਇੱਕ ਜੈਨੂਅਨ ਰਿਫਿਊਜੀ ਜਿਹੜੀ ਐਪਲੀਕੇਸ਼ਨ ਬਣਦੀ ਸੀਗੀ। ਸੋ ਉਹ ਮਿੱਤਰੋ ਹੁਣ ਉਹਨਾਂ ਨੇ ਫੇਕ ਜਿਹੜੀਆਂ ਅਸਾਈਲਮਾਂ ਬੰਦ ਕਰ ਦੇਣੀਆਂ, ਤੁਹਾਡੇ ਫਾਈਲਾਂ ਲਾਉਣ ਦਾ ਕੋਈ ਫਾਇਦਾ ਨਹੀਂ, ਤੁਹਾਡੀ ਅਸਾਈਲਮ ਅਪਰੂਵ ਨਹੀਂ ਹੋਣੀ, ਸੋ ਟਾਈਮ ਵੇਸਟ ਕਰਨ ਦਾ ਕੋਈ ਫਾਇਦਾ ਨਹੀਂ। ਇੱਕ ਇਹ ਚੇਂਜ ਹੋਇਆ। ਇੱਕ ਤੀਜੀ ਚੀਜ਼ ਜਿਹੜੀ ਮੇਜਰ ਹੋਈ ਹੈ ਕਿ ਫਲੈਗ ਪੋਲਿੰਗ ਜਿਹੜੀ ਹੋਈ ਹੈ ਕਿ ਤੁਸੀਂ ਬਾਰਡਰ ਤੇ ਜਾ ਕੇ ਆਪਣਾ ਵਰਕ ਪਰਮਿਟ ਲੈ ਲੈਂਦੇ ਸੀ। ਜਿਵੇਂ ਹੁਣ ਤੁਸੀਂ ਐਪਲੀਕੇਸ਼ਨ ਪਾਉਣੇ ਆ ਆਨਲਾਈਨ, ਜਿਵੇਂ ਤਿੰਨ ਸਾਲ ਤੁਹਾਨੂੰ ਹੋ ਗਏ, ਐਕਸਪਾਇਰ ਹੋਣ ਵਾਲਾ ਹੋ ਗਿਆ ਤੁਹਾਡਾ ਵਰਕ ਪਰਮਿਟ, ਤੁਸੀਂ ਆਨਲਾਈਨ ਐਪਲੀਕੇਸ਼ਨ ਪਾਉਣੇ ਆ ਐਕਸਟੈਂਡ ਕਰਨ ਲਈ, ਤਾਂ ਉਹਨੂੰ ਬਹੁਤ ਜ਼ਿਆਦਾ ਟਾਈਮ ਲੱਗਦਾ ਸੀ। ਤਾਂ ਹੁਣ ਕੀ ਹੁੰਦਾ? ਹੁਣ ਤੁਸੀਂ ਬਾਰਡਰ ਤੇ ਜਾ ਕੇ ਮਤਲਬ ਕਿ ਆਪਣਾ ਵਰਕ ਪਰਮਿਟ ਡਾਇਰੈਕਟਲੀ ਆਊਟ ਕਰਦੇ ਸੀ ਕੰਟਰੀ, ਤੇ ਜਦੋਂ ਇਨ ਕਰਦੇ ਸੀਗੇ, ਤੁਸੀਂ ਆਪਦੇ ਨਵੇਂ ਆਫਰ ਨਾਲ ਆਪਦੀ ਜਿਹੜੀ ਵਰਕ ਪਰਮਿਟ ਆ ਤੁਸੀਂ ਉਹ ਲੈ ਸਕਦੇ ਸੀ ਇਮੀਡੀਏਟਲੀ। ਪਰ ਉਹ ਹੁਣ ਬੰਦ ਹੋ ਗਿਆ, ਕਿਉਂਕਿ ਉਹਨਾਂ ਨੂੰ ਇਸ ਸਿਸਟਮ ਦਾ ਪਤਾ ਲੱਗ ਗਿਆ ਵੀ ਲੋਕ ਆਊਟ ਕਰਦੇ ਆ, ਨਵੇਂ ਆਫਰ ਦੇ ਨਾਲ ਅੰਦਰ ਆਉਂਦੇ ਆ ਤੇ ਉੱਥੇ ਜਾ ਕੇ ਵਰਕ ਪਰਮਿਟ ਲੈ ਲੈਂਦੇ ਆ, ਤਾਂ ਕਿ ਆਨਲਾਈਨ ਚਾਰ ਪੰਜ ਮਹੀਨੇ, ਸੱਤ ਮਹੀਨੇ ਦੀ ਵੇਟ ਨਾ ਕਰਨੀ ਪਵੇ। ਸੋ ਤੀਜੀ ਚੀਜ਼ ਇਹ ਚੇਂਜ ਹੋਈ ਆ। ਤੇ ਚੌਥੀ ਚੀਜ਼ ਜਿਹੜੀ ਹੋਈ ਆ ਮਿੱਤਰੋ, ਚੌਥੀ ਚੀਜ਼ ਇਹ ਹੋਈ ਆ ਮਿੱਤਰੋ ਵੀ ਜਿਹੜੀਆਂ ਤੁਹਾਡੀਆਂ ਫੇਕ ਫਾਈਲਾਂ ਲੱਗੀਆਂ ਹੋਈਆਂ ਸੀਗੀਆਂ, ਮੰਨ ਲਓ ਫੇਕ ਡਾਕੂਮੈਂਟ ਲੱਗੇ ਸੀ ਜਾਂ ਫੇਕ ਕੋਈ ਵੀ ਐਪਲੀਕੇਸ਼ਨ ਫੇਕ ਸੀਗੀ ਸਿਸਟਮ ਦੇ ਵਿੱਚ, immigration ਦੇ ਵਿੱਚ, ਉਹ ਉਹਨਾਂ ਨੇ ਆਲਰੇਡੀ ਆਇਡੈਂਟੀਫਾਈ ਕਰਨੀਆਂ ਸ਼ੁਰੂ ਕੀਤੀਆਂ ਹੋਈਆਂ। ਜਿਹਦੀ ਵੀ ਕੋਈ ਮੰਨ ਲਓ ਫਾਈਲ ਕੋਈ ਸਸਪੀਸ਼ੀਅਸ ਲੱਗਦੀ ਆ ਆਫੀਸਰ ਨੂੰ, ਮੰਨ ਲਓ ਕਿ ਏਅਰਪੋਰਟ ਤੇ ਤੁਸੀਂ ਸਟੂਡੈਂਟ ਵੀਜ਼ਾ ਲੈ ਕੇ ਆ ਗਏ ਜਾਂ ਏਅਰਪੋਰਟ ਤੇ ਤੁਸੀਂ ਵਿਜ਼ਿਟਰ ਵੀਜ਼ਾ ਲੈ ਕੇ ਆ ਗਏ, ਜੇ ਉਹਨੂੰ ਲੱਗਦਾ ਵੀ ਤੁਹਾਡੇ ਡਾਕੂਮੈਂਟਸ ਕੋਈ ਇਸ਼ੂ ਹੈਗਾ, ਤਾਂ ਉਹ ਸੇਮ ਟਾਈਮ ਤੁਹਾਡਾ ਵੀਜ਼ਾ ਜਿਹੜੀ ਐਪਲੀਕੇਸ਼ਨ ਉਹ ਕੈਂਸਲ ਕਰ ਸਕਦਾ। ਤੁਸੀਂ ਐਂਟਰ ਵੀ ਹੋ ਗਏ ਕੈਨੇਡਾ, ਉਸ ਤੋਂ ਬਾਅਦ ਚ ਵੀ ਤੁਹਾਡੀ ਫਾਈਲ ਆ ਜਿਹੜੀ ਇੱਕ as a fake document identify ਹੋ ਗਈ ਆ, ਤੁਹਾਡੇ ਵੀਜ਼ੇ, ਤੁਹਾਡੀ ਪੀਆਰ, ਤੁਹਾਡੀ ਸਿਟੀਜ਼ਨਸ਼ਿਪ, ਕੁਛ ਵੀ ਤੁਸੀਂ ਸਟੇਟਸ ਦੇ ਉੱਤੇ ਹੋ ਗਏ, ਉਹ ਕੈਂਸਲ ਕੀਤੀ ਜਾ ਸਕਦੀ ਹੈ ਕਿਸੇ ਵੀ ਆਫੀਸਰ ਵੱਲੋਂ, immigration ਵੱਲੋਂ। ਸੋ ਉਹਨਾਂ ਨੂੰ ਫੁੱਲ ਅਥਾਰਟੀ ਆ ਕਿ ਤੁਸੀਂ ਕਿਸੇ ਵੀ ਟਾਈਮ ਕਿਸੇ ਵੀ ਬੰਦੇ ਦਾ ਵੀਜ਼ਾ ਜਿਹੜਾ ਕੈਂਸਲ ਕਰ ਸਕਦੇ ਆ। ਇਹ ਚਾਰ ਮਿੱਤਰੋ ਮੇਜਰ ਚੇਂਜ ਹੋਏ ਆ।
ਬਾਕੀ ਕੋਈ ਚੱਕਰ ਨਹੀਂ, ਇਹਨਾਂ ਦੇ ਫਾਇਦੇ ਹੀ ਹੋਏ ਆ। ਜਿਹੜੇ ਅੰਦਰ ਮਤਲਬ ਕੈਨੇਡਾ 'ਚ ਹਜੇ ਸਟੂਡੈਂਟਾਂ ਨੂੰ ਕੰਮ ਨਹੀਂ ਮਿਲਿਆ ਜਾਂ ਜਿਹੜੇ ਲੋਕਾਂ ਦੇ ਵਰਕ ਪਰਮਿਟ ਐਕਸਪਾਇਰ ਹੋਣ ਵਾਲੇ ਆ, ਕਿਉਂਕਿ ਹੁਣ ਜੇ ਘਟਣਗੇ, ਮੰਨ ਲਓ ਸਾਲ ਦੋ ਸਾਲ ਥੋੜਾ ਰੋਕ ਲੱਗੂਗੀ, ਤਾਂ ਇੱਥੋਂ ਵਾਲੇ ਬੱਚਿਆਂ ਨੂੰ ਵੀ ਕੰਮ ਮਿਲੂਗਾ ਜਿਨ੍ਹਾਂ ਨੇ ਕਰਜ਼ੇ ਲਾਹੁਣੇ ਆ ਹਜੇ, ਕਰਜ਼ੇ ਜਿਨ੍ਹਾਂ ਦੇ ਸਿਰ ਤੇ ਚੜੇ ਹੋਏ ਆ, ਕਿਉਂਕਿ ਲੋਕਾਂ ਨੂੰ ਕੰਮ ਹੀ ਨਹੀਂ ਮਿਲਿਆ ਬਾਈ ਜੀ, ਅੱਠ ਅੱਠ ਨੌ ਨੌ ਮਹੀਨੇ, ਸਾਲ ਸਾਲ ਕਈ ਵਿਹਲੇ ਬੈਠੇ ਆ। ਕੰਮ ਤਾਂ ਹੀ ਮਿਲੂਗਾ ਜੇ ਥੋੜਾ ਰਸ਼ ਘਟੂਗਾ। ਕੋਈ ਹਰ ਇੱਕ ਬੰਦੇ ਨੂੰ ਜਦੋਂ ਜੌਬ ਮਿਲਣ ਲੱਗੂਗੀ ਤਾਂ ਹਰੇਕ ਬੰਦਾ ਫਿਰ ਸੈਟਲ ਹੋਊਗਾ, ਫਿਰ ਸਾਲ ਦੋ ਸਾਲ ਬਾਅਦ ਇਹ ਸਿਸਟਮ ਦੁਬਾਰੇ ਚੱਲ ਪਊਗਾ, ਕੋਈ ਵੱਡੀ ਗੱਲ ਨਹੀਂ ਹੈਗੀ। ਸੋ ਇਹ ਚਾਰ ਮੇਜਰ ਚੇਂਜ ਸੀਗੇ ਮਿੱਤਰੋ, ਆਪਾਂ ਤੁਹਾਡੇ ਨਾਲ ਸ਼ੇਅਰ ਕੀਤੇ ਆ, ਤੇ ਜੇ ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ। ਹੁਣ ਆਪਾਂ ਤੁਹਾਡੇ ਨਾਲ ਆਲਮੋਸਟ ਹਫਤੇ ਦੋ ਤਿੰਨ ਵੀਡੀਓ ਲੈ ਕੇ ਆਇਆ ਕਰਾਂਗੇ, ਕਿਉਂਕਿ ਆਪਾਂ ਵਿਹਲੇ ਹੋ ਚੁੱਕੇ ਆ। ਤੇ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ। ਤੇ ਇਹ ਅਪਡੇਟ ਸੀਗੀ ਕੱਲ ਦੀ ਮਿੱਤਰੋ, ਮਾਰਕ ਮਿਲਰ ਨੇ ਅਨਾਉਂਸ ਕੀਤੀ, ਆਪਾਂ ਤੁਹਾਡੇ ਨਾਲ ਸ਼ੇਅਰ ਕੀਤੀ ਆ, ਤੇ ਤੁਸੀਂ ਵੀ ਦੱਬ ਕੇ ਸ਼ੇਅਰ ਕਰ ਦਿਓ। ਧੰਨਵਾਦ।